ਤੁਹਾਨੂੰ ਇਹਨਾਂ ਕੁਸ਼ਤੀਆਂ ਨੂੰ, ਨੌਜਵਾਨਾਂ ਨੂੰ, ਮੇਰੇ ਬਜ਼ੁਰਗਾਂ ਨੂੰ ਉਤਸ਼ਾਹਿਤ ਕਰਨ ਲਈ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਜੀ। ਸਾਡੀ ਪੂਰੀ ਟੀਮ, ਜਗਤਾਰ ਨਾਡਾ ਵੀਰ ਜੀ ਸਾਡੇ, ਸੁਨੀਲ ਬਲਾਕ ਪ੍ਰਧਾਨ, ਅਨਿਲ ਕੁਮਾਰ ਜੀ, ਲਾਲੀ ਵੀਰ ਜੀ ਨਾਡੇ ਤੋਂ, ਮਹੇਸ਼ ਰੁਲਦਾ ਰਾਮ ਜੀ, ਦਲਜੀਤ ਸਿੰਘ ਸਾਡੇ ਬਲਾਕ ਪ੍ਰਧਾਨ, ਰਿਤਿਕਾ ਜੀ, ਰਾਜੂ ਜੀ ਤੇ ਜੋਗਾ ਰਾਮ ਜੀ ਸਾਡੇ ਸਰਪੰਚ ਵੀ ਇੱਥੇ ਆਏ ਹੋਏ ਨੇ। ਪੂਰੀ ਦੀ ਪੂਰੀ ਜਿਹੜੀ ਗੁੱਗਾ ਮਾੜੀ ਕਮੇਟੀ, ਉਹਦੇ ਮੈਂਬਰਸ ਨੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ। ਉਹਨਾਂ ਨੇ ਸਾਰਿਆਂ ਨੂੰ ਇਸ ਮੇਲੇ ਦੀਆਂ ਵਧਾਈਆਂ। ਪਿਛਲੀ ਵਾਰ ਕੀਤਾ ਸੀ ਕਿ ਜਿਹੜੀ ਤੁਹਾਡੀ ਮੰਦਰ ਨੂੰ ਸੜਕ ਹੈ, ਉਹ ਅਗਲੀ ਵਾਰ ਤੋਂ ਬਣਾ ਦਿੱਤੀ। ਸੋ ਮੇਰੇ ਖਿਆਲ 'ਚ ਚਾਰ ਪੰਜ ਦਿਨਾਂ 'ਚ ਬੀਡੀਪੀਓ ਸਾਹਿਬ ਨੇ ਤਿਆਰ ਕਰ ਦਿੱਤੀ ਸੀ। ਸੋ ਉਹਦੇ ਨਾਲ ਤੁਹਾਡਾ ਜਿਹੜਾ ਉੱਥੇ ਜਾਣ ਲੱਗੇ ਤੰਗੀ ਆਉਂਦੀ ਸੀ, ਬਾਰਿਸ਼ਾਂ ਦੇ ਵਿੱਚ ਉੱਥੇ ਗਾਰਾ ਬਣ ਜਾਂਦਾ ਸੀ, ਉਹ ਤੁਹਾਡੀ ਮੁਸ਼ਕਲ ਹੈ ਜਿਹੜੀ ਉਹ ਦੂਰ ਹੋ ਜਾਊਗੀ, ਉਹ ਸੜਕ ਬਣ ਗਈ ਹੈ ਜੀ। ਇਸ ਤੋਂ ਬਿਨਾਂ ਪਿੰਡ ਵਿੱਚ ਜਿਵੇਂ ਤੁਸੀਂ ਜਾਣਦੇ ਹੋ ਕਿ ਮਹੱਲਾ ਕਲੀਨਿਕ ਦੀ ਮੰਗ ਸੀ ਇਲੈਕਸ਼ਨ ਵੋਟਾਂ ਤੋਂ ਪਹਿਲਾਂ, ਮਹੱਲਾ ਕਲੀਨਿਕ ਦੀਆਂ ਸੇਵਾਵਾਂ ਤੁਸੀਂ ਸਾਰੇ ਜਣੇ ਲੈ ਰਹੇ ਹੋ ਜਿਹੜਾ ਬਣਿਆ ਨਾਡਾ, ਤੇ ਸੋਲਾਂ ਲੱਖ ਰੁਪਏ ਪਾਈਪਲਾਈਨ ਤੇ ਗਲੀਆਂ ਨਾਲੀਆਂ ਲਈ ਲੱਗ ਚੁੱਕਿਆ ਹੈ। ਜਿਹੜੇ ਕੰਮ ਚੱਲ ਰਹੇ ਨੇ, ਇੱਕ ਜਿਮ ਦਾ ਵੀ ਇਹ ਬਣ ਗਿਆ, ਜਿਮ ਤਿਆਰ ਹੋ ਗਿਆ, ਓਪਨ ਜਿਮ, ਇਹਦੀ ਵੀ ਗ੍ਰਾਂਟ ਹੈ ਜਿਹੜੀ ਉਹ ਆ ਗਈ ਹੈ ਜੀ। ਸੋ ਓਪਨ ਜਿਮ ਬਣ ਰਿਹਾ ਹੈ ਨਾਡਾ ਵਿਖੇ। ਜਿਹੜੇ ਕੰਮ ਤੁਹਾਡੇ ਤਿੰਨ ਲੱਖ ਦੀ ਗ੍ਰਾਂਟ ਅੱਜ ਅਸੀਂ ਪਿੰਡ ਦੀ ਪੰਚਾਇਤ ਨੂੰ ਹੋਰ ਦੇ ਕੇ ਜਾ ਰਹੇ ਹਾਂ, ਰੰਗਲਾ ਪੰਜਾਬ ਦੀ ਗ੍ਰਾਂਟ ਹੈ ਜੀ। ਦੋ ਲੱਖ ਦੀ ਗ੍ਰਾਂਟ ਹੈ ਜਿਹੜੀ ਸਿੰਘਾ ਦੇਵੀ ਮੰਦਿਰ ਨੂੰ ਜਗਤਾਰ ਵੱਲੋਂ ਜਿਹੜੀ ਅੱਜ ਉਹਨਾਂ ਨੂੰ ਦੇ ਦਿੱਤੀ ਜਾਊਗੀ। ਅੱਜ ਹੀ ਸੀਵਰੇਜ ਦੀ ਪਾਈਪਲਾਈਨ ਹੈ, ਉਹਦੇ ਲਈ ਪੰਜ ਲੱਖ ਰੁਪਇਆ ਤੁਹਾਨੂੰ ਅਲੱਗ ਤੋਂ ਜ਼ਰੂਰ ਡਿਮਾਂਡ ਸੀ ਪਿੰਡ ਵਾਲਿਆਂ ਦੀ ਕਿ ਪਾਈਪਲਾਈਨ ਪਾਈ ਜਾਵੇ। ਤਕਰੀਬਨ ਅੱਠ ਲੱਖ ਰੁਪਏ ਜਿਹੜਾ ਇਕੱਲੇ ਪਿੰਡ ਨੂੰ ਹੋਰ ਆ ਜਾਣਾ ਜੀ। ਜਿਸ ਤਰੀਕੇ ਤੁਹਾਡੀਆਂ ਮੰਗਾਂ ਡਿਮਾਂਡਾਂ ਆਉਂਦੀਆਂ ਰਹਿਣੀਆਂ ਨੇ, ਜਿੰਮ ਦਾ ਕੰਮ ਚੱਲ ਰਿਹਾ, ਸੜਕ ਦਾ ਕੰਮ ਉਹ ਪੂਰਾ ਹੋ ਗਿਆ ਸੀ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਬਰਸਾਤਾਂ ਤੋਂ ਬਾਅਦ ਜਿਹੜਾ ਟੋਬੇ ਦਾ ਕੰਮ ਹੈ ਉਹ ਵੀ ਸ਼ੁਰੂ ਕਰਵਾ ਦੇਵਾਂਗੇ। ਮੈਨੂੰ ਉਮੀਦ ਹੈ ਕਿ ਇਹਦਾ ਐਸਟੀਮੇਟ ਹੈ ਜਿਹੜਾ ਉਹ ਬਣ ਗਿਆ ਹੋਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਪੂਰੀ ਕਮੇਟੀ ਦਾ, ਜਿੰਨੇ ਸਟੇਜ ਉੱਤੇ ਵਿਰਾਜਮਾਨ ਲੋਕ ਨੇ, ਸਾਹਮਣੇ ਬੈਠੇ ਸਾਰੇ ਲੋਕ ਨੇ, ਮਿਹਨਤ ਕਰ ਰਹੇ ਹਾਂ, ਕਰਦੇ ਰਹਾਂਗੇ। ਤੁਹਾਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੈਂ ਮੁਬਾਰਕਬਾਦ ਦਿੰਦੀ ਹਾਂ। ਤੁਹਾਡੇ ਜਿਹੜੇ ਮਸਲੇ ਨੇ ਸਾਨੂੰ ਦੱਸਦੇ ਰਿਹਾ ਕਰੋ। ਜਗਤਾਰ ਵੀਰ ਖੜੇ ਨੇ ਨਾਡਾ ਤੋਂ, ਇਹਨਾਂ ਦਾ ਨਿੱਤ ਆਉਣ ਜਾਣ ਲੱਗਿਆ ਰਹਿੰਦਾ ਹੈ, ਤੇ ਜਿਹੜਾ ਵੀ ਤੁਹਾਡਾ ਕੋਈ ਮਸਲਾ ਹੋਵੇ ਇਹਨਾਂ ਨੂੰ ਦੱਸ ਦਿਆ ਕਰੋ ਕਿ ਆਹ ਅਸੀਂ ਪਿੰਡ ਦੇ ਵਿੱਚ ਕੰਮ ਕਰਾਉਣਾ ਚਾਹੁੰਦੇ ਹਾਂ। ਸਰਕਾਰ ਕੋਲ ਹਰ ਇੰਨਾ ਪੈਸਾ ਲਿਆਉਣ ਦਾ ਹੀਲਾ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਜਿਹੜਾ ਕੰਮ ਕਹੋਗੇ, ਉਹ ਪਿੰਡ ਵਿੱਚ ਅਸੀਂ ਹਰ ਕੋਸ਼ਿਸ਼ ਕਰਾਂਗੇ ਕਿ ਉਹ ਪਿੰਡ ਵਿੱਚ ਕੰਮ ਹੋ ਜਾਵੇ। ਤੇ ਬਹੁਤ ਬਹੁਤ ਤੁਹਾਡਾ ਲੋਕਾਂ ਦਾ ਤੇ ਪਿੰਡ ਦੀ ਕਮੇਟੀ ਦਾ ਧੰਨਵਾਦ, ਤੁਸੀਂ ਇੱਥੇ ਬੁਲਾਇਆ। ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਹੈ ਬਾਈ।